ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਆਪਣੇ ਵੀ ਬੰਦੇ ਲੱਗੇ ਅੱਜ ਪਨੀਰੀ ਪੱਟਣ। ਭੋਲੂ ਵਧੀਆ ਵਧੀਆ ਪਨੀਰੀ ਪੱਟ ਲਾ।
नहीं जी, पानी सारे खींच लिया।
ਪਾਣੀ ਫੇ ਤੁਸੀਂ ਉਹ ਦੇਖਣਾ ਤਾਂ ਨੱਕਾ ਤੁਸੀਂ ਖੋਲਿਆ। ਆਹ
अरे इसमें बढ़ गया पानी।
ਸਮਝ ਗਿਆ। ਉਰਲੇ ਪਾਸੇ ਤੇ ਪੱਟੇ ਬੜੀ ਬੜੀ ਪਨੀਰੀ ਜਿਹੜੀ।
बड़ी बड़ी।
ਚੱਲ ਲੰਬੜਦਾਰ ਕਹਿੰਦਾ ਦੇਖ ਕੇ ਆਉਣਾ, ਕੱਦੂ ਤਾਂ ਨਹੀਂ ਕਿਹੜਾ ਹੋ ਗਿਆ। ਲੈ ਦੱਸ, ਸਵੇਰੇ ਕੱਦੂ ਕਰਿਆ ਹਜੇ, ਹੁਣ ਇੰਨੀ ਛੇਤੀ ਕਿਤੇ ਕੱਦੂ ਵੀ ਕਿਹੜਾ ਹੋ ਗਿਆ ਉਹ। ਉਹ
क्या पता कह हो गया होगा, पहले रहता था।
ਹਾਂ ਅੱਛਾ, ਪਹਿਲਾਂ ਰੇਤਾ ਤਾਂ ਹੁਣ ਨਹੀਂ ਰੇਤਾ ਹੈਗਾ ਉਹ, ਹੁਣ ਤਾਂ ਉਹਨੂੰ ਪਲਾਉ ਫੇਰ ਫੇਰ ਕੇ ਡਾਕਰ ਬਣਾਤੀ ਉਹ।
फिर तो ठीक ही होगा।
ਆ ਦਿਖਾ ਲਿਆ ਹੁਣ ਤੈਨੂੰ, ਚੱਲ ਇਹੀ ਪੈਰਾਂ ਕਾ ਗੇਰਾਂ ਤੈਨੂੰ ਚੱਕ ਕੇ ਵਿੱਚ ਹੈ,
बीज तो हम नहीं गिरेगा।
ਇਹੀ ਪੈਰਾਂ ਕਾ ਗੇਰ ਦਵਾਂ ਚੱਕ ਕੇ ਇਹਨੂੰ।
उंगली देख के, उंगली दबा के देख ले।
ਚੱਲ ਚਲੀਏ ਫਿਰ, ਘੁੰਮ ਕੇ ਆਈਏ, ਦੇਖੀਏ ਉਹਨੂੰ ਕਿੰਨਾ ਕੁ ਪਾਣੀ ਭਰ ਗਿਆ। ਨਾਲੇ ਪੱਟ ਲਓ ਪੱਟ ਲਓ, ਛੇਤੀ ਕਰੋ। ਲਓ ਜੀ, ਚੱਲਦਾ ਪਾਣੀ। ਲਾਈਟ ਅੱਜ ਲੇਟ ਆਈ। ਹਾਂ, ਕਿਹੜਾ ਹੋ ਗਿਆ? ਘੁੰਮਿਆ ਵਿੱਚ ਵੀ ਹੁਣ ਦੇਖਿਆ ਗਾਹਾਂ ਤੱਕ। ਬਾ ਮੁੜਿਆ ਹੁਣ ਗਾਹਾਂ ਜਾ ਕੇ ਗੜੇ ਨਾ ਜਾਈ। ਹਾਂ, ਕਿਤੇ ਵਿੱਚੇ ਫੱਜ ਵੀ ਟੋਚਨ ਪਾ ਕੇ ਕੱਢਣਾ ਪਵੇ। ਅਜੇ ਪਾਣੀ ਚਲੇ ਜਾਣ ਤੇ ਸਾਰੇ ਚ ਪਾਣੀ ਨੇ ਐਨ ਬਣਾ ਦੇਣਾ ਫਿਰ। ਗੰਨੇ ਕਰਕੇ ਡੱਕੇ ਦੇਖ ਲੈ ਕਿੰਨੇ ਆ। ਇਹ ਰੂਟਾਵੇਟਰ ਦਾ ਕਰਿਆ ਵਾ ਕੱਦੂ ਆ ਇਹ। ਓ ਜਿਹੜਾ ਰੂਟਾਵੇਟਰ ਨਾਲੇ ਪਾਣੀ ਦੇਖ ਇੱਕ ਸਾਰ ਹੈਗਾ ਕਿ ਨਹੀਂ ਹੈਗਾ ਬਿਨਾਂ ਜ਼ੀਰੋ ਲੈਵਲ ਤੇ। ਇਹ ਹੁਣ ਪੈਣ ਵਾਲਾ ਰੇਤਾ ਨਹੀਂ ਰਿਹਾ, ਇਹ ਰੇਤਾ ਤਾਂ ਕੱਦਾ ਗਾਇਬ ਕਰਤਾ ਉਹ ਜਾਂ ਪਲਾਉ ਮਾਰੇ ਤੇ। ਚੱਲ ਆ ਚੱਲੀਏ। ਲੰਬੜਦਾਰ ਨੂੰ ਲਿਆ ਕੇ ਜਾ ਕੇ ਵਿੱਚ ਸਿੱਟਣਾ ਦਾ, ਲੱਤਾਂ ਤੇ ਫੜ ਕੇ ਭਗਾ ਕੇ ਮਾਰਨਾ ਦਾ ਪਿਆ ਦੇਖੀ ਜਾਂਦਾ। ਓ ਆ ਲੰਬੜਦਾਰ ਰੋਟੀਆਂ ਪਕਾਉਣ ਲਾਇਆ, ਰੋਟੀਆਂ ਦਾ ਫੂਕੀ ਜਾਂਦਾ ਇਹ। ਲੈ
बहुत अच्छा रोटी है।
ਲੈ, ਆ ਰੋਟੀਆਂ ਫੂਕਣ ਲੱਗਿਆ ਵਾ ਇਹ।
साफ रोटी बनाओ।
ਹਾਂ, ਤਾਂ ਦਿਹਾੜੀ ਮਿਲਣੀ ਇਹਨੂੰ ਕਹਿ। ਲਿਆ ਮੈਂ ਰੇੜੀ ਕਦ ਕ ਲਿਆਉਣੀ ਦੱਸ ਦੇ ਰੇੜੀ।
फोन कर देंगे, फोन कर देंगे।
ਹਾਂ ਗਰੀ ਉਹ ਲੱਖ ਵਧੀਆ ਛੱਬੀ ਨਾਲ ਪੱਟ ਲਈ ਇਧਰ ਕਿਤੇ ਵਿੱਚ ਇੱਕ ਬੂਝਾ ਛੱਬੀ ਦੇ ਖੜੇ ਹੋਵੇ। ਹਾਂ।
तो देवराज का लंबरदार बना दिया है, ठीक है।
ਦੇਵਰਾਜ ਲੰਬੜਦਾਰ ਬਣਾਤਾ?
हाँ।
ਤੂੰ ਰਿਟਾਇਰ ਹੋ ਗਿਆ?
हम रिटायर हो गया।
ਠੀਕ ਆ।
रिटायर कैसे हो गया?
ਹਾਂ, ਉਹੀ ਆ, ਟਾਸ ਪਾ ਲੋ।
वही है। नहीं, वो बुढ़िया आ रहा है ना, इसीलिए नंबरदार बना।
ਤਰਵੰਜਾ ਹੋਈਆਂ, ਲੱਗ ਜੂਗਾ
हाँ, बहुत
ਹੈ।
बहुत
ਛੇ ਵਿੱਘੇ ਜਗ੍ਹਾ।
बहुत घटेगा तो
वो एक आधा दिक्कत
ਉਹ ਤਾਂ ਚੱਲ ਕੋਈ ਨਹੀਂ, ਲੈ ਜੂਗੇ ਇੱਕ ਅੱਧੀ ਘਟੀ
हाँ, कट लेगा और क्या।
जो
ਹੈ।
पराली हैगा।
ਪਰਾਲੀ ਕਾ ਬੰਨੀ ਵੀ ਆ।
हाँ, बना।
ਚੱਲ ਲੱਦ ਲਈ ਸਫਾਰੀ, ਚੱਲੀਏ ਫਿਰ। ਕਈ ਰੋਟੀ ਖਾਂਦੇ ਨੇ, ਖਾ ਲੈਣ ਦੇ ਰੋਟੀ ਨਾਲ ਤੇ ਗੈਲੇ ਚੱਲਦੇ, ਫਿਰ ਤਾਰਨੀ ਵੀ ਆ।
उसे उतार देगा तब।
ਚੱਲ ਤਰਵੰਜਾ ਗੱਲ, ਚਲੋ ਦੇਖਦੇ ਆ ਅੰਦਾਜ਼ਾ ਤੁਹਾਡਾ।
ਦੇਖਦੇ ਕਿੰਨਾ ਕੁ ਅੰਦਾਜ਼ਾ ਇਹਨਾਂ ਦਾ, ਠੀਕ ਆ।
अंदाजा पिछले साल उसमें फेल हो गया था।
ਤਿੰਨ ਵਾਰੀ, ਦੋ ਵਾਰੀ ਲੈ ਕੇ ਆਇਆ ਮੈਂ।
ਜਾਂ ਕਿੱਥੇ ਤੇ ਰਹੇ ਤੇ ਆਪਾਂ? ਮਲਕੀਤ ਸਿੰਘ ਦੇ ਤੇ। ਹਾਂ।
पटा हुआ था जा जा के अपना।
ਬਸ ਚੱਕ ਕੇ ਲੈ ਕੇ ਆਈ ਗਏ।
ਹਾਂ, ਉਹ ਇੰਨਾ ਕਾ ਵੀ ਪਨੀਰੀ ਹੈ ਬਰੀਕ।
ਤਿੰਨ ਵਾਰੀ ਗਿਆ ਮੈਂ।
नहीं, जीरी भी बहुत नेरे लग गया था।
ਹਾਂ, ਬਹੁਤ ਨੇੜੇ ਤੇਰਾ ਚਾਰ ਉਂਗਲ ਪਲਾਤੀ ਤੀ ਨਾ।
ਦੋ ਲਾਈ ਹੈ।
ਆ ਗੱਲਾਂ ਦੇਖ ਲੈ ਲਾਂਗਰੀ ਦੀਆਂ, ਗਰੀ ਦਾ ਮੀਂਹ ਕਰਕੇ ਆ।
कहाँ तो गिर गया था।
ਚੱਲ ਦੇਖਦੇ ਆ,
मैंने आज की दूर लाना।
ਕਟਾਈ ਹੋਣੀ ਤੇਰੀ। ਲਓ ਜੀ, ਕਰੋ ਸ਼ੁਰੂ ਰੱਬ ਦਾ ਨਾਮ ਲੈ ਕੇ।
ਨਹੀਂ ਤਾਂ ਸੌ ਪੰਦਰਾਂ ਲਾ ਦੇ।
तो
ਹੈਂ, ਆ ਪਹਿਲੀ ਪੁੱਛੀ ਖੋਲਤੀ
देखो, ढिला बान्हल हेतै, फुकबे ने करतै।
ਨਾ, ਬਚ ਗਈ, ਖਿੱਚ ਹੋ ਗਈ ਤੀ। ਪਿੱਛੇ ਤਾਰ ਤੋਂ ਅੱਧੀਆਂ ਕਿਉਂ ਤਾਰਨੀਆਂ?
कर रहे हैं वहीं से।
ਉਹ ਆਏ ਨਾ ਹੋਵੇ ਕਿਤੇ ਪਨੀਰੀ ਘੱਟ ਹੋਵੇ, ਦੂਰ ਲਾ ਦੇਵੇ। ਦੇਖ ਲਓ, ਮੈਂ ਵਿੱਚੇ ਢਾ ਲੈਣੇ ਸਾਰੇ ਹੀ।
नहीं, पूरी नहीं होगा।
इसमें भी पड़ा है ना।
ਹਾਂ, ਤਾਰ ਦੋ, ਤਾਰ ਦੋ,
वो खेत ले जा पर।
ਜਿਹੜਾ ਮਰਜ਼ੀ ਲਾ ਲਓ, ਜਿਹੜਾ ਤੁਹਾਡਾ ਦਿਲ ਕਰਦਾ। ਉਹ ਇੱਧਰ ਹੀ ਸੱਟ ਲਾ।
नहीं,
ਪਹਿਲਾਂ ਕਿਹੜਾ ਲਾਉਣਾ?
वही लाल है।
ਪਹਿਲਾਂ ਉਹ ਲਾਉਣਾ, ਚੱਲ ਉਹ ਲਾ ਲਾ।
हाँ।
ਚੱਲ ਉਹ ਥੋੜਾ ਜਿਹਾ ਕੱਦੂ ਮੈਨੂੰ ਲੱਗਦਾ ਉਹਦਾ ਵੀ ਕੈੜਾ ਹੁੰਦਾ ਜਾਂਦਾ, ਪਹਿਲਾਂ ਲਾ ਲਓ। ਚੱਲ
एकरे लगा ना, पहले एकरे लगा ले तू।
ਹੈਂ,
पहले इसी लगा ले। कौन?
ਸਲਾਹ ਕਰ ਲਓ ਪਹਿਲਾਂ ਕਿਹੜਾ ਲਾਉਣਾ, ਟਾਸ ਪਾ ਲਓ।
ਲੰਬੜਦਾਰ ਨੂੰ ਪੁੱਛੋ ਇਹਨਾਂ ਦੇ।
ਜਿਹੜਾ ਜਿੱਤ ਗਿਆ ਉਹ ਉਹ ਲਾ ਲਿਓ ਪਹਿਲਾਂ ਖੇਤ, ਸਮਝ ਗਿਆ ਨਾ? ਕੈੜਾ ਤਾਂ ਨਹੀਂ ਹੁੰਦਾ ਉਹ, ਇੱਕ ਦੋ ਕੁ ਜਗ੍ਹਾ ਢੇਲੀਆਂ ਜਿੱਥੇ ਪਾਣੀ ਘੱਟ ਚੜਿਆ ਪੈਣਾ। ਹੁਣ ਤਾਂ ਪਾਣੀ ਇੱਕ ਸਾਰ ਖੜਾ।
ले, दबा ले।
ਲਫਾਫੇ ਨੇ ਬਚਾ ਲਏ ਬਾਈ, ਨਹੀਂ ਤਾਂ ਗੰਨੇ ਕੀ ਨਹੀਂ
नहीं सही।
ਆ। ਸਾਰੇ ਆਏ ਤੇ ਮੱਥਾ ਟੇਕਣ।
ਆ ਜਾਣਾ ਬਾਕੀ ਦੇ ਬੰਦਿਆਂ ਨੂੰ ਵੀ।
ਲਓ ਜੀ ਲਾਗੇ ਲਾਉਣ ਪਰਲੇ ਪਾਸੇ ਤੇ ਸ਼ੁਰੂ ਕਰਿਆ ਬੰਦਿਆਂ ਨੇ, ਇੱਧਰ ਤੇ ਨਹੀਂ ਕਰਿਆ ਹੈਗਾ ਮੱਥਾ ਟੇਕ ਕੇ। ਮੈਂ ਚਲੋ ਜਿੱਧਰ ਤੇ ਤੁਹਾਨੂੰ ਲੋਟ ਲਾ ਦੇਣਾ ਇਹਨਾਂ ਨੇ ਦੁਪਹਿਰੇ ਤੱਕ, ਇੰਨਾ ਟਾਈਮ ਨਹੀਂ ਲਾਉਂਦੇ ਬੰਦੇ ਬਹੁਤ। ਚਲੋ ਜਾਈਏ ਘਰਾਂ ਮਾੜਾ ਜਿਹਾ, ਫਿਰ ਆਉਂਦੇ ਮੁੜ ਕੇ ਨਾ ਕੋਈ ਦੇਖਦੇ ਗੇੜਾ ਮਾਰਦੇ ਆ। ਲਓ ਜੀ ਇਹ ਵੀ ਕਰਤਾ ਪੱਕਾ, ਜਿਹੜਾ ਉਰੇ ਕੱਚਾ ਤਾਂ ਆਪਣਾ ਗਾਡਰ ਕੱਢਿਆ ਤੇ ਜਿੱਥੇ ਤੇ ਐਨ ਬਣਾਤਾ। ਮੀਂਹ ਨੇ ਸੋਹਣਾ ਧੋਤਾ ਅੱਜ, ਸਾਰਾ ਵਿਹੜਾ ਸਾਫ਼ ਹੋ ਗਿਆ। ਹੁਣ ਇੱਕ ਰਹਿ ਗਿਆ ਪਾਣੀ ਵਾਲਾ, ਇਹ ਵੀ ਦੇਖਦੇ ਆ ਕੱਲ੍ਹ ਨੂੰ ਲਾਉਂਦੇ ਆ, ਇਹਦੇ ਬਿਨਾਂ ਵੀ ਔਖਾ ਹੀ ਆ। ਇੱਕ ਅੱਜ ਨਵਾਂ ਕੰਮ ਹੋਰ ਕਰਿਆ ਆ, ਇੱਥੇ ਨੇਰੂ ਪਾਇਆ ਇਹਦੇ ਪਰ, ਜਿਹੜਾ ਆਪਾਂ ਨੇ ਉਰੇ ਫਰਸ਼ ਪਾਇਆ ਤਾਂ ਇਹਦੇ ਪਰ ਨੇਰੂ ਨਹੀਂ ਤਾਂ ਪਾਇਆ ਵਾ। ਨੇਰੂ ਨਾ ਪਾਉਣੇ ਕਰਕੇ ਸੀਮਿੰਟ ਬਹੁਤ ਉਖੜਦਾ ਤਾ ਮਿੱਟੀ ਦੇ ਉੱਪਰ ਤੇ ਨਾ, ਜਿਹੜਾ ਉਹ ਸੀਮਿੰਟ ਪੋਲਾ ਪੋਲਾ ਜਿਹਾ ਤਾ ਉਹ ਬਹੁਤ ਉਖੜਦਾ ਤਾ, ਫਿਰ ਉਹ ਡੰਗਰਾਂ ਦੇ ਕੱਖਾਂ 'ਚ ਬਹੁਤ ਜਾਂਦਾ ਤਾ, ਮੱਝਾਂ ਦੇ ਵਿੱਚ। ਮੈਂ ਕਿਹਾ ਵੀ ਇਹਨੂੰ ਨੇਰੂ ਪਾਉਂਦੇ, ਤਾਂ ਫਿਰ ਅੱਜ ਮਸ਼ੀਨ ਬਾਹਰ ਕੱਢ ਕੇ ਉੱਥੇ ਨੇਰੂ ਪਾਤਾ, ਹੁਣ ਇਹ ਵਧੀਆ ਬਣਾਤਾ, ਹੁਣ ਪਲੇਨ ਰਹੂਗਾ, ਜਿਹੜਾ ਰੇਤਾ ਜਾਏ ਉਹ ਕੱਖਾਂ 'ਚ ਨਹੀਂ ਰਲੂਗਾ। ਆਹ ਕੰਮ ਕਰੇ ਆ ਹੁਣ ਦੋ ਦੁਪਹਿਰੇ ਦੁਪਹਿਰੇ ਭਈਆਂ ਨੇ ਲਾਤਾ ਦਾ ਕੀਲਾ, ਹੁਣ ਉੱਧਰ ਦੁਬਾਰਾ ਜਾ ਕੇ ਆਉਂਦੇ ਆ, ਦੇਖ ਕੇ ਆਉਂਦੇ। ਇੱਥੇ ਆ ਵੀ ਚੰਗਾ ਜਿਹਾ ਨਹੀਂ ਤਾਂ ਲੱਗਦਾ ਗੱਭੇ, ਇਹ ਵੀ ਨਿਬੇੜਤਾ ਹੁਣ, ਐਨ ਵਧੀਆ ਬਣਾਤਾ। ਚਲੋ ਹੁਣ ਚੱਲਦੇ ਮੋਟਰ ਨਹੀਂ ਗੇੜਾ ਮਾਰ ਕੇ ਆਉਂਦੇ ਆ। ਲਓ ਜੀ ਧਾਨ ਲਾ ਗਏ ਤੇ ਇੱਧਰ ਲੇਬਰ ਵਧੀਆ ਲਾ ਗਏ ਜੀਰੀ। ਦੱਲੀ ਨੂੰ ਵੀ ਮਿਲੋ। ਦੱਲੀ ਕਿਆ ਹਾਲ ਆ?
ਠੀਕ ਆ ਠੀਕ ਆ।
ਕਹਿੰਦੇ ਦੱਲੀ ਅੱਜ ਬਚਾਓ ਹੋ ਗਿਆ ਤੇਰਾ ਯਾਰ।
ਕਿਆ ਹੋ ਗਿਆ?
ਮੈਨੂੰ ਤਾਂ ਮੇਰ ਸਿੰਘ ਦੱਸਦਾ ਤਾ, ਕਹਿੰਦਾ ਦੱਲੀ ਵਾਹੁੰਦਾ ਤਾਂ ਤਾਰ ਟੁੱਟ ਗਏ ਕਰ ਗਈ।
ਹਾਂ, ਤਾਰ ਤਾਰ ਤਾਂ ਦੇਖ ਰਹੀ ਸੀ।
ਹਾਂ ਦੇਖ ਲਈ ਤੀ ਕਿੰਨੀ ਕੁ ਦੂਰ ਗਿਰੀ ਤੂੰ?
ਆ ਉਹ ਖੇਤਾਂ ਚ ਖੜੀ ਜੋ ਗੱਬੇ ਟੁੱਟ ਗਈ ਤੀ।
ਵਾਹੁੰਦਾ ਕਿੱਥੇ ਇੱਕ ਤਾਂ?
ਹਾਂ, ਉੱਥੇ ਕਾ ਬਾਉਂਦਾ ਪੰਮੇ ਆ ਤੇਰਾ ਆਇਆ ਸਾਹਿਬ ਦੇ ਭੋਗ ਦੇ ਖੇਤ ਚ।
ਅੱਛਾ ਉਹ ਸਾਹਮਣੇ ਦੱਲੀ ਵਾਹੁੰਦਾ ਤਾਂ ਜੀ ਕੋਲ ਨੂੰ ਗਿਆਰਾਂ ਹਜ਼ਾਰ ਗਿਆਰਾਂ ਬੜੀ ਤਾਰ ਹੁੰਦੀ ਜਿਹੜੀ ਗਿਆਰਾਂ ਸੌ ਕੇ ਵੀ ਮੋਟਰਾਂ ਵਾਲੀ ਬੜੀ ਲਾਈਨ ਦੱਲੀ ਦੇ ਕੋਲ ਨੂੰ ਗਿਰ ਗਈ।
ਬੜੀ ਤਾਰ ਦੀ ਆਰਡਰ ਵਾਲੀ।
ਸ਼ੁਕਰ ਕਰ ਸਾਲਾ ਉੱਪਰ ਨਾ ਗਿਰ ਗਈ, ਟਰੈਕਟਰ ਟੂਟਰ ਚ ਆ ਜਾਂਦੀ ਔਖਾ ਹੋ ਜਾਂਦਾ।
ਹੂੰ।
ਤੇ ਤੇਰੇ ਮਗਰੇ ਜਿੱਦ ਤਾਂ ਨਹੀਂ ਹੈਗੀ ਜਿਹੜੀ ਤੇਰੇ ਕੋਲ ਟੁੱਟਦੀ ਆ ਖੇਤ 'ਚ?
ਨਹੀਂ ਨਹੀਂ, ਇਹ ਨਹੀਂ ਟੁੱਟਦੀ ਹੈਗੀ।
ਹਾਂ ਪਾਣੀ ਦਾ ਦੱਲੀ ਬਥੇਰਾ।
ਬਾਈ ਫੇਰ ਆ ਤੋਈ ਛੱਡਦੇ ਹੁਣ ਲੱਗਦੀ।
ਦਵਾਈ ਨਹੀਂ ਕੱਲ੍ਹ ਨੂੰ ਸਟਾਂਗੇ, ਨਾਲੇ ਗੈਲੇ ਡਾਇਆ ਯੂਰੀਆ ਪਾ ਦਾਂਗੇ, ਯੂਰੀਆ
ਪਿੱਛੇ ਨਾਲ ਲੱਗਦੀ।
ਡਾਏ ਚ ਰਲਾ ਕੇ ਸੜ ਦਾਂਗੇ।
ਨਹੀਂ, ਹੁਣ ਛੱਡ ਦੇ।
ਹੈਂ
ਹੁਣ ਛੱਡ ਕੇ ਫਾਇਦਾ ਹੈ।
ਹੁਣ ਪਾ ਤੇ ਫਾਇਦਾ ਖਾਲਣ ਦੇ ਮੜੇ ਜੇ ਖੜੇ ਹੋ ਜਾਂਦੇ ਧਾਨਾਂ ਨੂੰ, ਪਾਣੀ ਵੀ ਥੋੜਾ ਜਿਹਾ ਘੱਟ ਆ। ਹੁਣ ਆਏ ਧਾਨ ਲੱਗ ਗਏ, ਕੱਲ੍ਹ ਨੂੰ ਐਨ ਪੂਰਾ ਪਾਣੀ ਭਰ ਕੇ ਫੇਰ ਦਵਾਈ ਪਾਵਾਂਗੇ।
ਹਾਂ, ਪਾਣੀ ਤਾਂ ਛੱਡੋ ਕੋਈ ਚੱਕਰ ਨਹੀਂ। ਹੂੰ, ਇਹ ਵੀ ਹੈ, ਠੀਕ ਆ।
ਹੁਣ ਪਾਣੀ ਥੋੜਾ ਜਿਹਾ ਘੱਟ ਰੱਖਿਆ ਵਾ ਤਾਂ ਨਾ ਮੈਂ ਲਾਉਣੇ ਕਰਕੇ, ਘੱਟ ਪਾਣੀ 'ਚ ਲਵਾਈ ਵਧੀਆ ਕਰਦੇ ਆ।
ਹੂੰ ਹੂੰ ਹੂੰ, ਮੈਂ ਵੀ ਘੱਟ ਕਰਾਇਆ ਉਹਦਾ, ਘੱਟ ਕਰਾਉਂਦੇ ਪਾਣੀ।
ਉਹੀ ਕਹਿੰਦਾ ਵੀ ਹੁਣ ਜਦ ਲੱਗ ਗਏ ਇਹ ਸਵੇਰੇ ਭਰ ਕੇ ਆਪਾਂ ਨੇ ਐਨ ਫੁੱਲ, ਉਹ ਤੋਂ ਬਾਅਦ ਫਿਰ ਦਵਾਈ ਪਾ ਦੇਣੀ।
ਠੀਕ ਆ।
ਭਰਨੇ ਨੂੰ ਕਿਆ ਲੱਗਣਾ, ਦਸ ਮਿੰਟ ਦਾ ਲੱਗਣਾ ਇਹਨੂੰ, ਐਨ ਲੇਵਲ 'ਚ ਖੜੇ ਆ।
ਦਸ ਮਿੰਟ ਦਾ ਕੰਮ ਹੈ।
ਚੱਲ ਪਾਣੀ ਤਾਂ ਹੈਗਾ ਐਂ ਤਾਂ।
ਹੂੰ।
ਹੁਣ ਮੋਟਰ ਹੀ ਨਹੀਂ ਚੱਲਿਆ?
ਹਾਂ, ਮੋਟਰ ਕਿਉਂ ਚੱਲਿਆ ਤਾਂ।
ਹਾਂ ਜੀ, ਮੋਟਰ ਚੱਲਿਆ ਤਾਂ ਪਨੀਰੀ ਕਰਿਆ ਸਰ ਗਿਆ ਪੂਰਾ ਪੂਰਾ। ਚੱਲ ਬਚੀਆਂ ਪਈਆਂ ਗੁੱਛੀਆਂ ਦੋ ਤਿੰਨ ਆਏ ਤਾਂ।
ਪੂਰੇ ਪੂਰੇ ਹਿਸਾਬ ਨਾਲ ਤਾਂ ਨਹੀਂ ਹੈ ਕਰੀ ਰਾਤ ਵਾਲ ਮੇਸੇ ਚੱਕ ਲਈ।
ਹੈਂ। ਉਹ ਤਾਂ ਕਹਿੰਦਾ ਤਾਂ ਪੱਟ ਲਾ, ਬਾਅਦ ਚ ਕਿਹਾ ਉਹਨੇ ਮੈਨੂੰ, ਜਦ ਮੇਰੇ ਪੱਟਣ ਲੱਗ ਗਏ, ਲਾਉਣ ਲੱਗ ਗਏ, ਮੈਨੂੰ ਕਹਿੰਦਾ ਮੇਰੇ ਤੇ ਇੱਕ ਸੌ ਦਸ ਪੱਟ ਲੈਣੀ ਸੀ।
ਹਾਂ
ਮੈਂ ਕਿਹਾ ਹੁਣ ਤਾਂ ਮੈਂ ਪੱਟ ਲਈ ਇੱਕ ਸੌ ਅਠਾਈ।
ਪਤਾ ਹੁਣ ਤਾਂ ਹਟ ਕੇ ਦੱਸਣਾ ਤਾਂ। ਹੂੰ, ਹਟ ਕੇ ਦੱਸਣਾ ਤਾਂ।
ਕਹਿੰਦਾ ਚੱਲ ਠੀਕ ਆ।
ਠੀਕ ਹੈ ਗੱਲ ਉਹਦੀ ਵੀ ਪੱਟੀ ਵੀ ਉਹਦੇ ਵੀ।
ਚੱਲ ਹੁਣ ਇੱਧਰ ਰਹਿ ਗਏ ਆਹੀ ਦੋ ਢਾਈ ਕਿੱਲੇ ਰਹਿ ਗਏ ਉਰੇ ਤਾਂ
ਹਾਂ, ਬਹੁਤ। ਇੱਕ ਆ ਰਹਿ ਗਿਆ ਬਸ, ਹੋਰ ਰਹਿ ਗਿਆ ਬਸ, ਨਿਪਟ ਚੱਲਿਆ।
ਬਸ ਉੱਪਰਲਾ।
ਇੱਕ ਉਹ ਰਹਿ ਗਿਆ ਉੱਥੇ ਗੰਨੇ ਕੋਲ ਪਾਲਾ ਬੜਾ ਖੱਤੀ ਜੀ।
ਚੱਲ ਠੀਕ ਆ, ਚੱਲੀਏ ਫਿਰ ਮੋਟਰ ਕਿੰਨੀ ਨੂੰ।
ਪਰ ਚੱਲੀਏ ਬਸ ਮੋਟਰ ਕਿੰਨੀ, ਮੈਂ ਵੀ ਉੱਥੇ ਹੀ ਆਓ, ਉੱਥੇ ਬਹੁਤ ਲੱਗਾ ਵਾ ਇੱਕ ਬੁੱਟਿਆਂ ਦੇ ਨਾਲ ਤਾਂ।
ਚੱਲ ਮੇਰੇ ਬੂਟਿਆਂ ਕੋਲ ਡੌਲ ਨਾ ਵੱਢੀ ਜਾਈ ਮੇਰੀ, ਡੌਲ ਨਾ।
ਹਾਂ, ਉਹਨੇ ਤਾਂ ਵੀ ਦੱਸਤੇ।
ਹੋਰ ਬਾਈ ਕਿੱਦਾਂ ਫਿਰ?
ਚਾਹ ਦੇ ਦੇਣੀ ਤੈਨੂੰ।
ਠੀਕ ਆ। ਕਿਆ ਰੌਲਾ ਪਾਈ ਜਾਂਦਾ ਇਹਨਾਂ ਗੱਲ?
ਹਾਂ ਠੀਕ। ਪਹਿਲਾ ਹੈ
ਉਹ ਫਿਰ ਪੈਣਾ ਟਰਾਲੇ ਹਜ਼ਾਰ ਦਿੱਤਾ ਤਾਂ ਪਤਾ ਕਿੰਨਾ ਭਰਿਆ ਵਾ ਤਾਂ ਉਹ।
ਉਹ ਯਾਰ ਬਹੁਤ ਉੱਚਾ,
ਨਾਲੇ ਇੱਕ ਹੋਰ ਆ, ਜਦ ਇਹ ਟਰਾਲਾ ਤਾਂ ਹੁਣ ਮੇਰੇ ਵਾਲਾ ਇੱਕ ਫੁੱਟ ਛੋਟਾ ਵੀ ਆ ਉਹ।
ਛੋਟੇ ਛੋਟਾ ਵੀ ਹੈ,
ਹਾਂ, ਉਹ ਬਾਰਾਂ ਫੁੱਟ ਆ, ਇਹ ਤੇਰਾਂ ਫੁੱਟ ਆ ਇਹ।
ਉਹ ਵੀ ਛੋਟਾ। ਉਹ ਇਹਦਾ ਦੇਖ ਰਿਹਾ ਜਿੱਥੇ ਉਹ ਡੰਡਾ ਦਿਖ ਰਿਹਾ ਉੱਪਰ, ਉੱਥੇ ਤੱਕ ਭਰ ਕੇ ਲਿਆਇਆ ਤਾ ਮੈਂ, ਹਜ਼ਾਰ ਦੀ ਆਦਾ ਮੈਂ। ਹੁਣ ਤੈਨੂੰ ਅੱਠ ਸੌ ਰੁਪਇਆ ਦੇ ਦੇਣਾ, ਤੁਹਾਡੇ ਦੋ ਹੀ ਜਣੇ ਲਾ ਜਾਓ, ਭਤੀਜਾ ਦੋਏ ਜਣੇ ਆਪਣਾ ਸਵੇਰੇ ਸਾਜਰੇ ਆਪਣਾ ਚਾਹ ਦੇ ਦੇਣੀ ਹੈ ਬਸ। ਰੋਟੀ ਆਪਣੀ ਪਕਾਈ, ਰੋਟੀ ਰੋਟੀ ਨਹੀਂ ਦੇਣੀ ਮੈਂ।
ਆ ਰੋਟੀ ਇੰਨੀ ਪੱਕਦੀ ਇੱਥੇ, ਤੂੰ ਖਾ ਲਈ ਚਾਰ ਰੋਟੀਆਂ। ਹਾਂ, ਐਡਾ ਚੁੱਲ੍ਹਾ ਬਲਦੇ, ਦੋ ਬਲਦੇ ਦੇਖ ਲੈ ਲੈ।
ਦੋਨੋਂ ਚੂਲਾ ਚੱਲਦਾ
ਹੋ
ਇਹਨੇ ਭਰੀ ਜਾਣੀ, ਆਪਣਾ ਲੱਗਿਆ ਰਹੇ ਸ਼ਾਮ ਤੱਕ।
ਉਹ ਪਨੀਰੀ ਕੱਟੀ ਤਾਂ ਨਹੀਂ ਤੀ
ਪਨੀਰੀ ਦਾ ਹੋਰ ਖੜੀ ਹੈ,
ਲੈ ਗਏ ਤੇ ਦੋ ਚਾਰ।
ਇਹ ਖੜੀ ਤਿੰਨ ਚਾਰ ਗੁੱਠੀਆਂ।
ਹਾਂ, ਖੜੀਆਂ ਪੰਜ ਸੱਤ। ਕਿਆ ਕਹਿੰਦਾ ਮੀਂਹ
ਹਾਂ ਮੀਂਹ ਤਾਂ ਮਰਜ਼ੀ ਆ ਮਾਲਕ ਦੀ।
ਨਾ ਹੁਣ ਤੇਰਾ ਆਰਡਰ ਮੰਨਣਾ, ਤੂੰ ਰੋਕਿਆ ਵਾ ਕੱਲ।
ਮੇਰਾ ਕਾਹਦੇ, ਮੈਂ ਤਾਂ ਕਹਿੰਦਾ ਵੀ ਨਾ ਪਵੇ ਹਲੇ ਦੋ ਕੁ ਦਿਨ ਕੱਢ ਦੇਵੇ,
ਸੁਣ ਲਾ ਨਤੀਆ।
ਜੜ ਜੀ ਫੜ ਲੂਗੀ ਮਾੜੀ ਜੀ, ਨਹੀਂ ਤਾਂ ਫੇਰ ਊਂ ਧੱਕੇ ਲਾਉਣੇ ਪੈਣੇ ਮੈਨੂੰ ਡੈਡੀ ਬੁਲਾ ਕੇ ਮੈਨੂੰ। ਉਹ ਪਰਲੀ ਉਹਦਾ ਹਰੀ ਗਿਆ, ਕਿਆ ਪਤਾ ਹੁੰਦਾ, ਉਹਦੇ ਤੇ ਡਰ ਲੱਗਦਾ ਏ।
ਉਧਰਲੀ ਤੇ ਡਰਦਾ ਏ।
ਦੋ ਕੁ ਦਿਨ ਲਾ ਕੇ ਫਿਰ ਤਾਂ ਉਹਨੇ ਹੋ ਜਾਣਾ। ਖੜੀ ਦਾ ਹੋ ਗਿਆ, ਇੱਕ ਅੱਧਾ ਦਿਨ ਲਾ ਜਾਵੇ ਚੰਗੀ ਉਹ ਗੱਲ ਆ। ਅੱਜ ਰੇਹ ਪਾਇਆ ਏ।
ਹੋਰ ਜਾ ਨਹੀਂ ਰੇਹ ਹਟ ਜਾਣਾ ਇਹਦਾ। ਉਹ ਨਹੀਂ ਰੇ ਭੱਜ ਜਾਣਾ ਹੈ।
ਕਾਇ ਥੈਲੇ ਬੈਂਡ ਆਏ ਤੇ ਤੇਰੇ ਕੋਲ ਡਾਇਆ ਕਿੰਨਾ ਕੁ ਪਿਆ ਸਿਰਫ?
ਇੱਕ ਥੈਲਾ। ਹਾਂ, ਉਹ ਨਹੀਂ ਤਾਂ ਰੇ ਹਟ ਜਾਣਾ, ਇੱਕ ਪੰਗਾ ਥੋੜੋ ਆ।
ਮੈਂ ਵੀ ਲਿਆਉਣਾ ਆਇਆ ਤੇ
ਤੈਨੂੰ ਬਾਰਾਂ ਬੱਤੀ ਦਾ ਲਿਆਇਆ ਤੂੰ ਅੱਜ, ਮੈਨੂੰ ਬਾਰਾਂ ਬੱਤੀ ਦੇ ਦੇ, ਡਾਇਆ ਲੈ ਜਾ, ਰੋਕਿਆ ਕਿਸੇ ਨੇ?
ਨਾ ਨਾ ਡਾਇਆ ਲਿਆਉਣਾ ਚਾਰ ਪੰਜ ਥੈਲੇ। ਨਾ ਨਾ ਮੈਂ ਲਿਆਉਣਾ, ਮਿਲ ਗਿਆ ਮੈਨੂੰ, ਤੈਨੂੰ ਵੀ ਲੈ ਚੱਲੂੰਗਾ ਨਾਲ।
ਲੈ ਚੱਲੀ, ਮੈਨੂੰ ਵੀ ਦਵਾ ਲਿਆ।
ਚਾਰ ਥੈਲੇ ਲਿਆਉਣੇ ਬਸ,
ਇੱਕ ਆ ਮੇਰੇ ਕੋਲ।
ਕੱਲ ਨੂੰ ਜਾਊਂਗਾ ਸ਼ਾਮ ਨੂੰ।
ਚੱਲ ਕੋਈ ਨਹੀਂ, ਲਾਈਟ ਹੁਣ ਪਤਾ ਨੀ ਕਿਹੜੇ ਟਾਈਮ ਛੱਡਤੀ।
ਆਹ ਉਹੀ ਮੈਂ ਦੇਖਦਾ, ਮੈਂ ਕਿਹਾ ਨਹੀਂ ਫਿਰ ਵਿੱਚ ਨੂੰ ਕੱਟ ਕੁੱਟ ਮਾਰਿਆ ਹੁਣ।
ਕੱਟ ਤਾਂ ਦੁਪਹਿਰੇ ਖਰਾਬ ਜੀ ਹੋ ਗਈ ਤੀ, ਉਹਤੇ ਤਾਰ ਨਹੀਂ ਦੀ ਟੁੱਟ ਗਈ।
ਦਸਤੇ ਨੇ ਤੋੜਦੀ ਸੀ।
ਨਾ ਆਪੇ ਟੁੱਟ ਗਈ ਕਰ ਗਈ।
ਹਾਂ, ਐ ਜੇ ਬੰਦਾ ਥੱਲੇ ਹੋਵੇ ਕੋਈ ਉਹ ਹੈ ਬਸ ਹੈ ਜਿਹੜੀ ਜਿੰਨਾ ਪਾਣੀ
ਬਸ ਗਿਆ ਧਾਨਾਂ 'ਚ ਕਰ ਗਈ, ਧਾਨ ਲਾਗੇ ਵੀ ਹੁੰਦੇ, ਧਾਨਾਂ 'ਚ ਕਰ ਕਰੰਟ ਆ ਜਾਣਾ ਤਾਂ
ਆ ਬੰਦਾ ਮਰ ਗਿਆ ਤਾਂ ਬੰਦਾ ਤਾਂ ਕਿਆ ਕਰੂਗਾ ਬੰਦਾ ਉੱਤੇ?
ਕਰੇ ਗਿਆ ਹੁਣ।
ਇਹ ਜੇ ਤਾਰ ਇਹ ਸਾਲੀ ਕਰੰਟ ਨਾਲੇ ਉਹ ਦੂਈ ਆ, ਉਹ ਗਿਆਰਾਂ ਹਜ਼ਾਰ ਵਾਲੀ ਹੈ, ਉਹਦਾ ਪਾਣੀ ਵਿੱਚ ਗਿਰਨੀ, ਬੰਦਾ ਕੀ ਕਰੂ ਦੱਸ?
ਹੂੰ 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 ਗਿਆਰਾਂ ਸੌ ਕੇਵੀ, ਗਿਆਰਾਂ ਸੌ ਕੇਵੀ ਤੀ
ਦੇਖ ਲੈ ਕਮਾਲ।
ਅੱਗੇ ਵੀ ਉੱਚੀ ਤੇ ਟੁੱਟੀ ਤੀ ਉਹ, ਉਹ ਜੋੜੇ ਟੁੱਟ ਗਿਆ ਉਹਨਾਂ ਦਾ, ਫੇਰ ਲਾਇਆ ਵਾ।
ਹਾਂ ਹਾਂ, ਪਤਾ ਨਹੀਂ ਸਾਲੇ ਕਿੱਕਣਾ ਜੋੜ ਲਾਉਣੇ ਬੰਦਾ ਤਾਂ
ਹੋ ਜਾਂਦਾ, ਗਰਮੀ ਬਹੁਤ ਆ।
ਸਾਲੀ ਨਵੀਂ ਪਾ ਦੇਣ ਉਨੀ ਕੁ ਤਾਰ।
ਹਾਂ ਇੰਨੀਆਂ ਕਿੰਨੀਆਂ ਕੁ ਪਾ ਦੂੰਗਾ ਤੇਰੇ ਵਾਲੀ ਦਿਲ ਬਹੱਤਰ ਦੀ ਪਈ ਵੀ ਆਹ ਹੁਣ ਇਹਦੀਆਂ।
ਹੂੰ ਫਿਰ ਇਹ ਮਜ਼ਬੂਤ ਵੀ ਆ।
ਹਾਂ ਮਜ਼ਬੂਤ ਆ ਉੱਥੇ।
ਹਾਂ, ਚਾਹੇ ਟੋਜਨ ਪਾ ਲਾ ਸਾਲੀਆਂ ਦਾ।
ਲੈ ਗੱਲਾਂ ਸੁਣ ਲੈ ਜੀ ਟੋਚਨ ਰੇ ਬਾਤ ਅੱਜ ਹੋਰ ਕਿਆ ਬਾਤ ਆ ਗੱਲ।
ਅਰੇ ਤਾਂ ਕੁਛ ਵੀ ਨਹੀਂ, ਬਸ ਯੂਰੀਆ ਬਾਰਾਂ ਬੱਤੀ ਜਾਂ ਸੋਲਾਂ ਬਾਰਾਂ ਬੱਤੀ।
ਲੈ ਹਸੀ ਜਾਣ ਹੱਸਣ ਲੱਗਿਆ ਵਾ ਨਤੀਆ ਕਿਆ ਕਿਆ ਪਾਇਆ ਇਹਨੇ ਹੋਰ ਲਾ ਕੇ ਉਰੇ।
ਉਹਨੇ ਪੁੱਛ ਲੈ ਇਹਨੂੰ ਕੁਛ ਪਾਇਆ ਬਾਈ?
ਆ ਦੇਖਿਆ ਰੀਜੈਂਟ ਬੋਲਤੀ ਉਹਨੇ,
ਉਹਦਾ ਊਂ ਪਾਇਆ ਆ ਨਾ ਬੜਾ ਨਾ ਹੂੰ ਫਿਰ ਆ
ਉਹਦਾ ਮੁਸਕ ਕਰਿਆ ਧਾਨਾਂ ਨੂੰ। ਹੋਰ ਕੁਝ ਵੀ ਹੋਊਗਾ ਹਲੇ, ਕਲੋਰੋ ਵੀ ਹੋਣੀ ਆ।
ਨਾ
ਹੋਊਗੀ
ਦਵਾਈ ਨਹੀਂ, ਮੈਂ ਦਵਾਈ ਨਹੀਂ ਪਾਉਂਦਾ ਬਹੁਤੀ ਮੈਂ ਹੁਣ ਲਾਤਾ ਪਾਉਂਦਾ ਬਾਈ ਮੈਂ ਹੁਣ।
ਆ। ਇਹ ਨਹੀਂ ਜਮਾ ਵੀ ਦਵਾਈ ਪਾਉਂਦਾ ਹੈਗਾ।
ਜਿੱਥੇ ਦਸ ਕਿਲੋ ਚਾਹੀਦੀ, ਜੇ ਕਿਲੋ ਬਾਅਦ ਤੇ ਉੱਤੇ ਗਿਆ ਨਹੀਂ ਗਾ।
ਆ ਦੇਖਿਆ ਫਿਰ ਕਲੋਰੋ ਵੀ ਪਾਈ ਹੋਊਗੀ ਪੱਕੀ।
ਨਹੀਂ, ਕਲੋਰੋ ਨਹੀਂ ਪਾਈ ਮੈਂ।
ਹਾਂ
पूरे तो नहीं पाया, पीछे मिला के लाया होगा।
ਕਹਿੰਦਾ ਪਿੱਛੇ ਤੇ ਮਿਲਾ ਕੇ ਲਿਆਇਆ ਹੋਣਾ।
ਆ ਪਊਗਾ ਉਹ ਦੇਖੋ ਪਿਆ ਪੈਕਟ ਜਾ।
ਇੰਨੀ ਅੱਛਾ ਹਾਂ ਉਹ ਕਿੰਨੇ ਕ ਲੱਗ ਜੂ ਛੱਬੀ ਗੱਲ। ਮੈਂ ਲੱਤਾਂ ਨਹੀਂ ਲਾਉਂਦਾ, ਮੈਂ ਲਾਉਣੀ ਪਹਿਲੀ ਨੂੰ।
ਤੇ ਪੱਚੀ ਤਰੀਕ ਨੂੰ ਇਹਨੇ ਮਹੀਨੇ ਦੀ ਹੋਣਾ ਹੈ,
ਚੱਲ ਦੇਖਦੇ ਆ ਮਲਕੀ ਸੀ ਨਾ ਮੇਰੇ ਤੇ ਪੱਟ ਲਈ।
ਪੱਚੀ ਛੱਬੀ ਨੂੰ।
ਪਹਿਲੀ ਨੂੰ ਆਏ ਆ, ਮੈਂ ਹਰੇਕ ਸਾਲ ਪਹਿਲੀ ਨੂੰ ਲਾਉਂਦਾ।
ਆਹ ਚਾਹੀਦੀ ਤਾਂ ਪਹਿਲੀ ਦੇ ਪਹਿਲੀ ਦੇ ਪੰਜ ਪਹਿਲੀ ਦੇ ਪੰਜ ਤੱਕ ਚਾਹੀਦੀ ਹੈ।
ਝਾੜ ਬਹੁਤ ਵਧੀਆ ਦਿੰਦੀ ਆ, ਪਿਛਲੇ ਸਾਲ ਵੀ ਝਾੜ ਬਹੁਤ ਆ, ਐਤਕੀ ਵੀ। ਹਾਂ ਮੈਂ ਹਰੇਕ ਸਾਲ ਅਠਾਈ ਉਨੱਤੀ ਅਠਾਈ ਤੇ ਬਾਅਦ ਲਾਉਣੀ, ਪਹਿਲੀ ਉਨੱਤੀ ਅਠਾਈ ਬਸ।
ਪਹਿਲੀ ਦੇ ਲੈ ਕੇ ਪੰਜ ਤਰੀਕ ਤੱਕ ਲਾ ਲਾ, ਵਧੀਆ ਝਾੜ ਆਉਂਦਾ।
ਹਾਂ ਤਾਂ ਮੈਂ ਹਰੇਕ ਸਾਲ ਲੇਟ ਲਾਉਂਦਾ।
ਹੁਣ ਉਹੀ ਬਸ ਮੇਰੇ ਤੇ ਬੀਜ ਹੋ ਗਈ ਪੱਚੀ ਨੂੰ ਮਹਾ
ਤੈਨੂੰ ਰੋਕੀ ਤਾਂ ਗਿਆ। ਬੀਜ ਵੀ ਹੋ ਗਈ, ਜੇ ਬੰਦੇ ਨੇ ਬੀਜ ਲਈ ਫੇ ਖੜ ਨਹੀਂ ਹੁੰਦਾ।
ਉਹ ਚੱਕਰ ਤਾਂ ਉਹੀ ਆ। ਹੁਣ ਆਏ ਤਾਂ ਮੈਂ ਤਾਂ ਖੜਾ ਤਾਂ ਫਿਰ ਉਹ ਮੋਟਰ ਵਿਹਲੀ ਦੀ, ਭਈਏ ਆ ਗਏ,
ਆ ਵੀ ਪੰਗਾ, ਇਹ ਲਾਈਟ ਮੋਟਰ ਦਾ ਵੀ ਬਹੁਤ ਪੰਗਾ।
ਭਈਏ ਆ ਗਏ, ਇਹ ਕਹੀ ਜਾਂ ਪਾਣੀ ਛੱਡ
ਲੈ ਪੇ ਛੱਡੀ ਆ ਕੱਲ ਤੇਰੇ ਸਾਹਮਣੇ ਕਹਿੰਦੇ ਜਨਰੇਟਰ ਲਾ, ਮੈਂ ਲਾਇਆ
ਆ ਬਾਸਮਤੀ ਨਾਲ ਮੈਂ ਕਹਿੰਦਾ ਕਿੱਲਾ ਲਾ ਜਾਣਾ ਬਾਬਾ ਹੈ।
ਲੱਗ ਜਾਣਾ। ਹਾਂ ਇਹ ਵੀ ਤੇਰੀ ਐਨ ਹੋਇਆ ਜੀ, ਹੁਣ ਇਹ ਵੀ ਲਵਾ ਦੇ ਪੰਜ ਸੱਤ ਦਿਨ ਨੂੰ, ਦੇਖਦਾ ਗਿਆ ਉਨੀ ਗੀਤੀ ਪੱਟ ਹੋ ਜੂਗੀ ਉਧਰ ਹੈ।
ਚੱਲ ਉਹ ਉੱਤੇ ਨਹੀਂ ਹਾਲੇ ਤਾਂ ਦੋ ਆਹ ਦੋ ਚਾਰ ਦਿਨ ਤੱਕ ਲਵਾ ਦੇਣੀ,
ਹਾਂ ਹਾਂ ਇਹਦਾ ਕੋਈ ਚੱਕਰ ਨਹੀਂ ਬਾਸਮਤੀ ਦਾ ਤਾਂ ਉਧਰ ਤੇਰੀ ਉਨੀ ਛੇਤੀ ਗੇਤੀ ਵੱਢ ਹੋ ਜੂਗੀ, ਅੱਗੇ ਲੇਟ ਵੱਢ ਹੋਈ ਆਪਣੀ ਬਹੁਤ।
ਪਹਿਲੀ ਤੱਕ ਲਵਾ ਦੇਣੀ ਆ, ਪਹਿਲੀ ਤੱਕ ਲਵਾ ਦੇਣੀ ਆ।
ਉਹੀ ਕਹਿੰਦਾ ਉਨੀ ਗੇਤੀ ਵੱਢ ਹੋ ਜੂ।
ਇਹ ਵੀ ਕਾਨੇ ਜੇ ਦਾ ਖੜੇ ਕਰ ਗਏ।
ਆਹ ਤਾਂ ਹੋ ਗਿਆ ਉੱਧਰ ਉਹੀ ਉਹ ਉਹ ਵੀ ਹੋ ਗਿਆ, ਇਹ ਤਾਂ ਉੱਧਰ ਵੀ ਹੋ ਗਏ, ਪਰ ਉਹ ਹਾਂ ਇੱਥੇ ਹੈਗੀ ਆ ਡੱਕੇ, ਪਤਾ ਨਹੀਂ ਸਾਲੀ ਦਵਾਈ ਨੇ ਅਸਰ ਕਰਿਆ ਹੋਇਆ।
ਜਿਹੜਾ ਧਾਨ ਸਾਰਾ ਸੁੱਕ ਕੇ ਚੱਲਦਾ ਨਾ, ਉਹ ਕੰਮ ਖਰਾਬ ਹੁੰਦਾ।
ਇੱਕ ਇਹਨਾਂ ਦੇ ਡੱਕੇ ਸਾਲਿਆਂ ਦੇ ਉੱਪਰ ਪਾਉ ਫਿਰਦੇ ਆ ਯਾਰ, ਇਹ ਪਾਉਂਦਾ ਅੱਧਾ ਘੰਟਾ ਤਾਂ ਮੈਨੂੰ ਡੱਕਿਆਂ ਪਰੇ ਲੱਗ ਗਿਆ। ਆਹ ਦੇਖੋ ਹੁਣ ਜਿਕਣਾ ਫਿਰਦਾ ਉਹ ਦੇਖੋ ਡੱਕਾ।
ਉਹੀ ਕਹਿੰਦਾ ਵੀ ਜਿਹੜਾ ਡੱਕਾ ਸੁੱਕ ਕੇ ਚੱਲਣਾ ਉਹਦਾ ਕੰਮ ਖਰਾਬ ਆ।
ਹਾਂ
ਡੱਕਾ ਹਲਾ ਨਾ ਜਿਕਣਾ ਅੱਜ ਮੌਸਮ ਆ ਉਹ ਚੱਲਣਾ ਚਾਹ, ਉਹ ਦੇਖੋ ਉੱਪਰ ਦੇ ਮੱਛਰਦਾਨੀਆਂ ਤਾਰਨ ਲੱਗੇ ਵੀ ਮੀਂਹ ਕਰਕੇ।
ਹੂੰ ਤਾਂ ਨਹੀਂ ਯਾਰ, ਰਾਤ ਨੂੰ ਫਿਰ ਤੇਰੇ ਥੱਲੇ ਪਏ ਹੋਣਾ ਇਹਨਾਂ ਦੇ ਲੜਕਣਾ ਹੀ ਆ, ਲੰਘ ਜਾਣਾ ਹੀ ਆ।
ਗੜਕਦਾ ਤਾਂ ਦੇਖ ਕਿੱਕਣਾ ਵਧੀਆ ਲੰਘ ਜਵੇ। ਉਹ ਬਾਈ ਤੁਹਾਨੂੰ ਕੁਝ ਨਹੀਂ ਕਹਿੰਦੇ ਅਸੀਂ। ਆਹ ਉਹ ਨੱਕਾ ਹੋਰ ਖੋਲ ਦੇ। ਨਹੀਂ ਉਹ ਪਰਲਾ ਖੋਲਿਆ,
ਖੋਲਣਾ ਆਹੀ ਖੋਲਣਾ ਪੈਣਾ ਮਾੜਾ ਜਿਹਾ,
ਪਰਲਾ ਖੋਲਿਆ ਜੇ ਵੱਧ ਵੀ ਗਏ ਤੇ ਪਰ ਨਿਕਲ ਜੂ।
ਫੇਰ ਉਹਦਾ ਟੋਟਾ ਲਾਇਆ ਮੂਹਰੇ, ਫੇਰ ਉਹਨੇ ਪਿੱਛੇ ਨੂੰ ਮੁੜ ਜਾਣਾ।
ਅੱਛਾ ਆਹ ਸੁੱਕ ਕੇ ਚੱਲੇ ਆ ਹਨਾ।
ਆਹਾ ਪਾਣੀ ਬਹੁਤ ਪੀਂਦਾ ਸਾਲਾ, ਹੁਣ ਅੱਜ ਤਾਂ ਭਰਿਆ ਪਿਆ ਮੈਂ ਦੇਖ ਲਾ।
ਕਿਹੜਾ ਥੱਲੇ ਤਾਂ ਨਹੀਂ ਨਿਕਲਦਾ ਉਧਰ
ਉੱਧਰ ਕਿਧਰੇ ਵੀ ਨਹੀਂ ਨਿਕਲਦਾ, ਪਤਾ ਨਹੀਂ ਧਰਤੀ ਵੀ ਪਤਾ ਨਹੀਂ ਕਿਤੇ ਮਸ਼ਕੇਰਾਂ ਦੀਆਂ ਪੰਜ ਚਾਰ ਕੋ ਪਰਲੇ ਪਾਸੇ ਨਾ, ਉੱਧਰ ਨੂੰ ਨਹੀਂ ਨਿਕਲਦਾ।
ਕਿਤੇ, ਦੱਲੀ ਕੀ ਨੂੰ ਨਿਕਲੀ ਜਾਵੇ ਉਧਰ ਨੂੰ। ਹੂੰ
ਕਰਿਆ ਉਹਨੇ ਢਿੱਲਾ ਮਾੜਾ ਜਿਹਾ ਉਹ ਰੇਤਾ।
ਚੱਲ ਦੇਖ ਆ ਜਾ। ਫੇਰ ਤਾਂ ਪਪੂਲਰ ਕਿਆ ਕਹਿੰਦੇ ਆ, ਪਾਣੀ ਲਾਉਣੇ ਕਰਕੇ ਕੱਖ ਵੀ ਹੋਈ ਜਾਂਦਾ ਵਿੱਚ।
ਤੂੰ ਨਿਗਾਹ ਰੱਖੀ ਗਿਣਦਾ ਗਿਣਦਾ ਕਿਤੇ ਮੂਹਰੇ ਜਾਨਵਰ ਖੜਾ ਹੋਵੇ।
ਤਾਂ ਕਿਆ ਹੋ ਗਿਆ।
ਚਾਰ
ਉਹ ਉਹ ਛਟੀ ਖੜੀ ਆ, ਛਟੀ ਵੀ ਜਾਨਵਰੇ ਲੱਗਦੀ ਆ ਫਿਰ।
ਦਸ ਬਾਰਾਂ
ਬੂਟੇ ਤਾਂ ਗਿਣੇ ਵੇ ਆ ਤਿੰਨ ਸੌ ਆ। ਸੌਦਾ ਤਾਂ ਤੈਂ ਕਰਾਉਣਾ ਹੁਣ ਦੇਖਦੇ ਆ। ਦੇਖ ਬੈਣ ਨੇ ਖਾਦਾ ਵਾ ਲੈ ਆਦੇ ਛਿਲਕ ਛੋਟੇ ਬੂਟੇ ਦਾ।
ਕਿੱਥੇ। ਹਾਂ
ਪਹਿਲਾਂ ਸੂਰਾਂ ਨੇ ਗਾਹ ਪਾਇਆ ਪਿਆ ਤਾਂ। ਚੱਲ ਦੇਖ ਕਰਾ ਬੂਟਿਆਂ ਦਾ ਸੌਦਾ ਤੇਰੇ ਸਿਰ ਪਰ ਆ ਹੁਣ, ਤਾਂ ਹੀ ਟਰਾਲਾ ਆਉਣਾ।
ਉਹ ਆ ਜਾਣਾ ਆ ਜਾਣਾ ਹੁਣ ਇੱਕ ਅੱਧੇ ਦਿਨ ਕਿਹਾ, ਉਹ ਕਹਿੰਦੇ ਆਉਂਗੇ
ਓ ਤਾਂ ਹੀ ਫਿਰ ਟਰਾਲੇ ਜੋਗੇ ਪੈਸੇ ਆਊ।
ਰੈਲੀ ਜੋਗੇ ਨਾਲ ਵਾਲੇ ਤੇ ਹੋ ਜਾਂਦੇ ਆ।
ਆ ਰਿਸ਼ਤੇਦਾਰਾਂ ਤੋਂ ਵੀ ਮੰਗੀ ਜਾਣੇ, ਮੀਂਹ ਵੀ ਆ ਗਿਆ।
ਜਿਹੜਾ ਉਹਨੇ ਮੁੱਠੀ ਗਿਣੀਆਂ ਜਿਹੀਆਂ ਗਿਣਨੀਆਂ ਯਾਰ, ਹੁਣ ਬਾਰਾਂ ਤੱਕ ਹੋ ਜਾਣਾ।
ਕਰਾ ਦੇ ਬੂਟਿਆਂ ਦਾ ਸੌਦਾ।
ਤੈਨੂੰ ਕਹਿ ਵੀ ਆ ਜਾਣਾ, ਮੈਂ ਕਹਿੰਦਾ ਮੈਂ ਆਉਂਗਾ।
ਕਿੱਦਣ ਕਮੂਗਾ ਕਹਿੰਦਾ।
ਉਹ ਥੋੜਾ ਜਿਹਾ ਟੀਨਾ ਜਿਹਾ ਪਾਉਂਦਾ ਤਾ, ਕਹਿੰਦਾ ਮੈਂ ਆ ਜਾਣਾ।
ਚਾ ਵਧੀਆ। ਸਾਢੇ ਸੋਲਾਂ ਸੌ ਰੁਪਏ ਰੇਟ ਆ ਉੱਥੇ ਯਮੁਨਾ ਨਗਰ
ਮੈਂ ਅਠਾਰਾਂ ਸੌ ਸੁਣਿਆ, ਅਠਾਰਾਂ ਸੌ ਸੁਣਿਆ।
ਹੈ। ਸਾਢੇ ਸੋਲਾਂ ਸੌ ਦੱਸਦਾ ਇੱਕ ਬੰਦਾ, ਬਾਕੀ ਪਤਾ ਨਹੀਂ ਹੁਣ। ਤੇ ਜੇ ਸਾਢੇ ਸੋਲਾਂ ਸੌ ਇੱਥੇ ਸਾਢੇ ਚੌਦਾਂ ਸੌ ਹੋਊਗਾ, ਦੋ ਸੌ ਰੁਪਏ ਦਾ ਹੀ ਫਰਕ ਹੋਣਾ।
ਹੈਲੋ
ਚੱਲ
ਹੈਲੋ, ਕੱਲ ਨੂੰ ਆ ਜੀ ਫਿਰ।
ਸੌਦਾ ਤਾਂ ਤੈਂ ਕਰਾਉਣਾ ਹੁਣ।
ਹਾਂ ਕੱਲ ਨੂੰ ਆ ਜੀ।
ਲਾਈਟ ਤਾਂ ਨਹੀਂ ਭੱਜੀ,
ਸੌਦਾ ਨਾ ਹੋ ਜਾਣਾ, ਸੌਦੇ ਨੂੰ ਕਿਆ ਲੱਗਣਾ
ਜੇ ਬੁਲਾਉਂਗਾ ਤਾਂ ਹੀ ਆਊਂਗਾ।
ਹੋਇਆ ਹੋਇਆ ਹੀ ਆ, ਪਹਿਲਾਂ ਪੈਸੇ ਦੇ ਜਾਂਦਾ ਉਹ ਬੰਦਾ ਇਹੋ ਜਿਹਾ।
ਮਿਲ ਜੁਟ ਕੇ ਉੱਪਰ ਵਾਧਾ ਘਾਟਾ ਕਰਕੇ।
ਹਾਂ
ਐਮਐਲਏ ਨੇ ਮੇਰਾ ਬਾਜਰੇ ਵਾਲਾ ਫੇਰ ਭਰਤਾ।
ਇਹਦੇ ਨੂੰ ਕਹਿਣਾ ਵੀ ਮੈਂ ਤੇਰਾ ਬਾਜਰਾ ਵੱਢਣਾ, ਦੇਖ ਲੈ ਵੀ ਤਾਂ ਕਿਆਰਾ ਭਰਤਾ ਮੇਰਾ ਐਨ ਪੂਰਾ। ਇਹਨੂੰ ਕਹਿਣਾ ਮੈਂ ਤੇਰੇ ਤੇ ਵੱਢ ਲੈਣਾ ਹੁਣ ਇੱਕ ਕਿਆਰਾ। ਤਾਂ ਉਧਰ ਤਾਂ ਬੀਜਣਾ ਨਹੀਂ ਥੱਲੇ, ਐ ਚ ਬੀਜਣਾ ਤਾਂ ਬਸ।
ਆ ਕਰਾਂ ਦਾ ਬੀਜ ਦਿੰਦਾ ਯਾਰ।
ਚੱਲ ਫੇਰ ਚੱਲੀਏ ਘਰ ਨੂੰ, ਦੇਖੀਏ ਕਿਆ ਹਾਲ ਆ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਵਧੀਆ।
ਪਨੀਰੀ ਬੜੀ ਬਰਕਤਾਂ ਕਰਦੀ ਐ ਐਤਕੀ ਹੈਂ, ਬਰਕਤਾਂ ਰੱਖੇ
ਕਿਣੀ ਕਰਨੀ ਬਰਕਤਾਂ ਹੀ ਬਰਕਤਾਂ, ਬਰਕਤਾਂ ਹੀ ਬਰਕਤਾਂ।
ਤਾਂ ਹੀ ਸਾਨੂੰ ਮਿਲੂਗੀ ਮਾੜੀ ਮੋਟੀ ਗੁੱਛੀ।
ਵਾਹ, ਬਰਕਤਾਂ ਹੀ ਬਰਕਤਾਂ ਬਾਈ, ਠੀਕ ਨੀ?
ਹਾਂ, ਪੰਜ ਚਾਰ ਪੰਜ ਕਿੱਲੇ ਲਵਾ ਗਈ ਇੰਨੀ, ਛੇ ਸੱਤ ਕਿੱਲੇ ਹੋਰ ਲਵਾ ਦੇਣੇ ਨੇ।
ਪੰਜ ਲਵਾਤੇ ਨੇ ਆਰਾਮ ਨਾਲ।
ਸੱਤ ਕਿੱਲਿਆਂ ਤੇ ਘੱਟ ਨਹੀਂ ਪਨੀਰੀ ਹਲੇ।
ਹਾਂ, ਪਨੀਰੀ ਭਈਏ ਬਣ ਗਏ, ਪਨੀਰੀ ਬਹੁਤ ਟੌਪ ਦੀ।
ਹੁਣ ਇਹ ਤਾਂ ਨਹੀਂ ਪਟਣੀ ਹੈਗੀ, ਇਹ ਪਾਲੀ ਲਾਉਣੀ ਨਾਲੇ ਕਹਿੰਦਾ।
ਕਿਹੜੀ ਪੱਟੂਗੇ? ਉਹ ਪਰਲੀ ਲਾਉਂਗੇ ਚਾਰ ਕਿੱਲੇ, ਇਹ ਵੀ ਲਾਉਂਗੇ ਵਿੱਚ ਘਟਦੀ ਵੱਧਦੀ ਨੂੰ।
ਹਾਂ, ਘਟਣੀ ਕਹਤੇ ਉਹਦੇ ਗੱਲ ਲੱਗ ਜਾਣੇ ਤੇਰੇ।
ਉਹ ਪਾਲੀ ਪਨੀਰੀ ਖਰਾਬ ਹੋ ਗਈ ਨਾ ਸਾਲੀ।
ਉਹਨੇ ਦੋ ਕਿੱਲੇ ਲਾਉਣੇ ਉਹਦੇ ਗੱਲ
ਤਿੰਨ ਕਿੱਲੇ ਆ ਉਹਨਾਂ ਨਾਲ, ਇਹਦੇ ਨਾਲ ਮੰਨ ਕੇ ਇੱਕ ਕਿੱਲਾ, ਦੋ ਕਿੱਲੇ, ਹਾਂ ਦੋ ਰੱਖ, ਦੋ ਢਾਈ, ਹਾਂ ਪੌਣੇ ਤਿੰਨ ਕਿੱਲੇ ਲਾਉਣੇ ਨੇ।
ਲਾ ਦੇਣੇ ਉਹਨੇ।
ਉਹ ਬੀਜ ਤਾਂ ਉਹ ਵੀ ਖਾਸਾ ਸਾਲਾ,
ਬੀਜ ਬਹੁਤ ਆ। ਇਹ ਪਨੀਰੀ ਇੱਕ ਨੰਬਰ ਆ, ਆਈ ਨਹੀਂ ਹੈਗਾ।
ਪਨੀਰੀ ਬਹੁਤ ਟੌਪ ਦੀ, ਕੱਖ ਕੰਡਾ ਨਹੀਂ ਹੈਗਾ ਨਾਲੇ ਵਿੱਚ।
ਕਿੰਨੇ ਦਿਨ ਦੀ ਹੋ ਗਈ ਅੱਜ ਇਹ ਵੈਸੇ? ਹੁਣ ਮੇਰੇ ਯਾਦ ਨਹੀਂ ਆਪਾਂ ਨੇ ਜਦੋਂ ਕਿਆ ਆਪਾਂ ਪਾਉਂਦੇ ਤੇ।
ਮਹੀਨੇ ਕੁ ਦੀ ਹੋਈ ਹੋਣੀ ਬਸ।
ਮੈਂ ਛੱਬੀ ਲਾਉਣੀ ਹਲੇ ਪੰਜ ਸੱਤ ਦਿਨ ਤੱਕ,
ਹੂੰ,
ਪੰਜ ਸੱਤ ਪੰਜ ਸੱਤ ਦਿਨ ਤੱਕ ਲਾਉਂਗਾ।
ਠੀਕ ਹੈ।
ਅੱਗੇ ਵੀ ਮੈਂ ਅਠਾਈ ਤੀਹ ਤਰੀਕ ਨੂੰ ਲਾਉਂਦਾ, ਐਤਕੀ ਵੀ ਅਠਾਈ ਤੀਹ ਤਰੀਕ ਨੂੰ ਲਾਉਣੀ ਆ।
ਹੂੰ, ਪਨੀਰ ਦਾ ਬਾਈ ਵਾਢਾ ਲੱਗਣੀ ਢੇਰ ਹੈ, ਇੱਕ ਲੱਖ ਵੱਜ ਜਾਂਦੀ ਹੈ।
ਤੇ ਇੱਕ ਹੋਰ ਵੀ ਆ, ਵਾਢਾ ਲੱਗਣ ਦੇ ਬਾਅਦ ਜੇ ਤਾਂ ਛੇਤੀ ਨਿਬੇੜ ਲਾ ਤਾਂ ਠੀਕ ਆ, ਨਹੀਂ ਫਿਰ ਜੜ ਕੈੜੀ ਹੋਈ ਜਾਂਦੀ ਸੀ ਹਵਾ ਪੈ ਕੇ।
ਹਾਂ ਹਾਂ, ਆਹੋ ਆ ਵੀ ਪਾਣੀ ਨਾ ਫੇਕਣਾ ਦੇ ਇਹਦੇ ਚ, ਫੇਰ ਇਹ ਜੇ ਸੁੱਕੇ ਦਾ ਪਾਣੀ ਲਾ ਜਾਂ ਪੱਟਣੀ ਜਾਂ ਪਾਣੀ ਲਾ ਇਹਨੂੰ।
ਹਾਂ, ਪਾਣੀ ਨਾ ਖੜਨ ਦਵੇ। ਹਲੇ ਵੀ ਦੇਖ ਲੈ ਕਿੰਨੀ ਟੁੱਟੀ ਵੀ ਆ ਤੇਰੇ ਨਾਲ, ਇੰਨੀ ਵਧੀਆ ਪਨੀਰੀ ਆ।
ਹੋਰ ਕੋਈ ਰਾਤ ਨੂੰ ਪੱਟੀ ਆ, ਐਂ ਐਂ ਚੱਕ ਦਿੰਦੇ ਫਟਾਫਟ। ਹਾਂ
ਹੋਰ ਮੰਡ ਚ ਹੋ ਗਿਆ ਕੱਦੂ ਸਾਰਾ ਹੀ, ਕੱਦੂ ਨਵੇੜਤਾ, ਚੱਲੀਆਂ ਰਹਿ ਗਿਆ।
ਮਾ ਵਧੀਆ ਮੰਡ ਸਾਰਾ ਹੀ ਕਰਤਾ, ਕੱਦੂ ਨਿਬੇੜਤਾ, ਚੱਲੀਆਂ ਰੇਤਾ। ਆਹ
ਆਹਾ, ਆ ਤਾਂ ਚੱਲ ਐਂਡੇ ਚਾਲੇ ਮੱਕੀ ਖੜੀ ਆ,
ਚੱਕ ਜਿਹੜੀ ਮੱਕੀ ਦਸ ਦਿਨ ਕੱਢੇ ਨੇ ਮੱਕੀ ਨੇ ਮਸਾਂ ਲਾਤਾ, ਚੱਲਦੀਆਂ ਹੁਣ ਚਾਰ ਹਜ਼ਾਰ ਪੰਜ ਪੰਜ ਭਰੀਆਂ।
ਲਾਤਾ ਵਾਢਾ। ਬੋਲਾ ਸੋਚੀ ਜਾਂਦਾ ਪਰਾਂ ਖੜਾ, ਦੇਖਦਾ ਗਿਆ ਇਹ,
ਵਿਹਲਾ ਸਾਲਾ ਵਿਹਲੇ ਜੀ ਕਿਹੜੇ ਲੱਗਦਾ ਇਹਦਾ, ਹੁਣ ਵਿਹਲਾ ਹੋ ਗਿਆ ਇਹ।
ਦੇਖਦਾ ਸਹੀ ਲੈ।
ਜੇ ਕਿਆ ਸੋਚਿਆ
ਇਹ ਗੱਗੇ ਨੂੰ ਦੇਖਦਾ ਵੀ ਕਿਆ ਕਰਦੇ ਆ,
ਅੱਗੇ ਨੂੰ ਚੱਲਦਾ ਹੁਣ
ਗੱਗੇ ਨੂੰ ਦੇਖ ਕੇ ਪਰਾਂ ਭੱਜ ਜਾਂਦਾ। ਇਹਨੂੰ ਵੀ ਕਰ ਲਾ ਹੁਣ ਵਿਚਾਰੀ ਨੂੰ,
ਕਰੂੰਗੇ ਕਿਆ ਕਰੀਏ,
ਸਾਲ ਹੋ ਚੱਲਿਆ, ਸਰਕੜਾ ਕੇ ਵੀ ਫੂਕ ਹੋ ਗਿਆ।
ਕੋਈ ਗੱਲ ਨਹੀਂ, ਹੋਣ ਦੇ ਹਲੇ
ਉਹ
ਦੇਖੋ ਕਾ ਬਣਦੀ ਹੈ।
ਆਹ ਨਿੰਮ ਤੇਰੀ ਹੋਰੇ ਤਰ੍ਹਾਂ ਹੋ ਗਈ ਨੇ, ਤੇਰੀ ਮਿਰਚਾਂ ਵੀ ਦੱਬ ਲੀਆਂ।
ਚੱਲ ਕਹਾ ਇਹੀ ਇਹ ਨਹੀਂ, ਮੈਂ ਬਹੁਤ ਲੋਟ ਹੈ।
ਉਹ ਜ਼ਿਆਦਾ ਵਧੀਆ ਲੱਗਦੀ ਮੈਨੂੰ।
ਉਹ ਵੀ ਵਧੀਆ ਹੈ, ਉਹ ਵੀ ਵਧੀਆ ਖੜੀ ਜਿਹੜੀ ਉਹ ਗੱਬੇ ਹੈ। ਨਿੰਮੇ ਵੀ ਲੋਟ ਹੈ। ਕੋਲੇ ਨਹਾਈ ਆਪਣਾ ਜਿੱਥੇ ਜਿੱਥੇ ਕੋਲੇ ਵਿਛਾਵਾਂ ਮੰਜੀ ਬੈਠਾ ਪੈ ਜਾ ਜਦੋਂ
ਕੀ ਆਗੂ ਨਹੀਂ ਇਹਦਾ ਲਾਪਰੀ ਦੇ ਹਿਸਾਬ ਗੱਲ ਆਈ ਵੀ ਆ ਕਹਿੰਦਾ।
ਹੁਣ ਤਾਂ ਮਿਰਚਾਂ ਕਰਕੇ ਆ ਫਿਰ ਜਦੋਂ ਨਿੰਮ ਹੋ ਗਈ ਫਿਰ ਜਗ੍ਹਾ ਵੀ ਥੱਲੇ ਸਾਫ਼ ਰਹੂਗੀ ਤੇ ਹੈ ਕਿ ਨਹੀਂ?
ਹਾਂ ਹੂੰ ਚੱਲ।
ਪਿੰਡਾਂ ਦੇ ਭਜੱਟੇ ਬਹੁਤ ਲੱਗਦੇ ਇਹਨਾਂ ਪਰ, ਬਹੁਤ ਭਜੱਟੇ ਲੱਗਦੇ ਹੈ, ਉਨੀ ਭਿੰਡ
ਹਾਂ ਇਹ ਤਾਂ ਹੈ, ਪ੍ਰਿੰਟ ਬਹੁਤ ਲੱਗਦੀ ਆ ਜਿੰਨੀ ਕਹਿ ਦੇ।
ਇਹ ਤਾਂ ਹੁਣੇ ਲੱਗੀ ਵੀ ਹੋਣੀ ਕਿਤੇ ਛੱਤਾਂ ਦਾ।
ਲੱਗਦੀ ਹੈ।
ਹੋਊਗਾ ਪੱਕਾ।
ਹਾਂ,
ਉਹਦੇ ਘਿਰਲਾ ਫਿਰਦਾ ਉੱਪਰ
ਢਿੱਲੇ ਦਾ ਵੀ ਘੁੰਮਣਾ ਹੀ ਆ ਹੁਣ।
ਪ੍ਰਿੰਟਾਂ ਦੇ ਤਾਂ ਗਾੜਾ ਇਹ।
ਹੂੰ
ਚੱਲ ਠੀਕ ਆ ਫਿਰ ਚੱਲਦੇ ਆ ਫਿਰ, ਹੁਣ ਦੇਖੀਏ ਪਨੀਰੀ ਦੇਖਦੇ ਆ, ਹੀਲਾ ਕਰਦੇ ਅਸੀਂ ਵੀ ਕਿਸੇ ਤੇ ਲਵਪ੍ਰੀਤ ਕਹਿੰਦਾ।
ਉਹ ਪਨੀਰੀ ਖੜੀ ਆ, ਲੈ ਜਾ ਤੂੰ। ਅਸੀਂ ਤਾਂ ਐਂ ਕਹਿੰਦੇ ਸਾਲੀ ਦੋ ਦਿਨ ਟੱਪ ਗਈ ਉੱਪਰ, ਹੁਣ ਦੋ ਦਿਨ ਕਿਆ ਕਹਿੰਦੀ ਐ, ਚਾਹੇ ਮਹੀਨੇ ਡੇਢ ਮਹੀਨੇ ਲਾ ਦੇ, ਛੱਬੀ ਦਾ ਤਾਰਾ ਦੀ ਤਾਂ ਵੀ ਠੀਕ ਹੈ, ਹੈ ਕਿ ਨਹੀਂ?
ਪਨੀਰੀ ਤਾਂ ਖੜੀ ਆ, ਤੇਰੇ ਹੁੰਦੇ ਹੋਏ ਪਨੀਰੀ ਮੁੱਕ ਜੂ ਯਾਰ।
ਬਸ ਫਿਰ
ਚੱਲ ਠੀਕ ਆ, ਚੰਗਾ ਫਿਰ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਜੀ, ਓਕੇ, ਸਤਿ ਸ੍ਰੀ ਅਕਾਲ।